ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਿਰਕ ਸਾਹਿਬ, ਅੱਜ ਇੱਕ ਨਾ ਵੀਡੀਓ ਬੜੀ ਵਾਇਰਲ ਹੋ ਰਹੀ ਹੈ। ਉਹ ਕਹਿੰਦੇ ਜੀ ਤੁਸੀਂ ਪਹਿਲਾਂ ਹੂਟਰ ਜਿਹਾ ਵੱਜਦਾ ਵਿਖਾਉਂਦੇ ਆ, ਬਾਅਦ 'ਚ ਉਹ ਕਹਿੰਦਾ ਤੁਸੀਂ ਸਾਰੇ ਦੇ ਸਾਰੇ ਦਰ ਚੱਕ ਦੇਣੇ ਸੀ, ਰਾਹ ਰਹਿੰਦਾ ਬਾਂਸ ਤੇ ਨਾ ਵੱਜਦੀ ਬਾਂਸਰੀ। ਉਹ ਪਤਾ ਨਹੀਂ ਪੰਜਾਬ ਨਾਲ ਰਿਲੇਟਡ ਹੈ ਜਾਂ ਕਿਸੇ ਹੋਰ ਨਾਲ ਸਟੇਟ ਹੈ, ਉਹਦੀ ਹਜੇ ਕਲੀਅਰ ਨਹੀਂ, ਪਰ ਜੇ ਉਹ ਪੰਜਾਬ ਦੇ ਨਾਲ ਰਿਲੇਟਡ ਹੈ ਤੇ ਬਹੁਤ ਮਾੜੀ ਸੋਚ ਹੈ ਜਿਹਨੇ ਵੀ ਉਹ ਇਹੋ ਜਿਹੀ ਗੱਲ ਕੀਤੀ ਹੈ।
ਹਾਂ, ਮੈਂ ਵੀ ਵੇਖ ਰਿਹਾ ਕਿ ਸੋਸ਼ਲ ਮੀਡੀਆ ਤੇ ਉਹ ਵੀਡੀਓ ਜਿਹੜੀ ਕਾਫੀ ਵਾਇਰਲ ਹੋ ਰਹੀ ਹੈ ਜੀ। ਤੇ ਉਹ ਬਹੁਤ ਸਾਰੇ ਲੋਕ ਤਾਂ ਉਹਨੂੰ ਪੰਜਾਬ ਨਾਲ ਜੋੜ ਕੇ ਵੇਖ ਰਹੇ ਆ ਕਿ ਆਹ ਵੇਖੋ ਇਹਨਾਂ ਦੀ ਜਿਹੜੀ ਕਿਸ ਤਰ੍ਹਾਂ ਦੀ ਨੀਅਤ ਹੈ ਕਿ ਪੰਜਾਬ ਨੂੰ ਡੋਬਣ ਦੀ ਨੀਅਤ ਹੈ। ਜੀ। ਜੇਕਰ ਉਹ ਪੰਜਾਬ ਨਾਲ ਜੋੜ ਕੇ ਵੇਖ ਰਹੇ ਆ ਉਹਨੂੰ ਜਾਂ ਪੰਜਾਬ ਨਾਲ ਸੰਬੰਧਿਤ ਗੱਲ ਹੋ ਰਹੀ ਹੈ, ਜੀ, ਤੇ ਜਿਹੜੇ ਬੰਦੇ ਵੀ ਇਹੋ ਜਿਹੀ ਗੱਲ ਕਰ ਰਹੇ ਆ ਉਹਨਾਂ ਨੂੰ ਲਾਹਨਤ ਹੈ 100 ਵਾਰੀ। ਬਿਲਕੁਲ। ਇਹ ਪੰਜਾਬ ਕੋਈ ਤੁਹਾਡਾ ਵਸਾਇਆ ਨਹੀਂ ਵਸਦਾ, ਇਹ ਪੰਜਾਬ ਸਾਡੇ ਗੁਰੂ ਸਾਹਿਬਾਨ ਦਾ ਵਸਾਇਆ ਵਸ ਰਿਹਾ। ਇਸ ਪੰਜਾਬ ਤੇ ਬੜੇ ਬੜੇ ਇਸ ਪੰਜਾਬ ਨੂੰ ਖਾਣ ਵਾਲੇ ਆਏ, ਡੋਬਣ ਵਾਲੇ ਆਏ, ਪੰਜਾਬ ਨੂੰ ਮਾਰਨ ਵਾਲੇ ਆਏ, ਬਹੁਤ ਖਤਮ ਕਰਨ ਵਾਲੇ ਆਏ ਜੀ।
ਖਤਮ ਕਰਨ ਵਾਲੇ।
ਪਰ ਇਹ ਗੁਰੂ ਸਾਹਿਬ ਜੀ ਦਾ ਓਟ ਆਸਰਾ ਲੈ ਕੇ ਚੱਲਣ ਵਾਲਾ ਪੰਜਾਬ ਹੈ, ਇਹ ਕਦੇ ਕਿਸੇ ਤੋਂ ਖਤਮ ਨਹੀਂ ਹੋਇਆ। ਇੱਥੇ ਇੱਕ ਵਾਰੀ ਇਹ ਵੀ ਗੱਲ ਚੱਲੀ ਸੀ ਵੀ ਸਿੱਖ ਕੌਮ ਖਤਮ ਹੋ ਗਈ, ਤੇ ਇੱਥੇ ਬਾਬੇ ਗਰਜਾ ਸਿੰਘ ਹੋਣੀਂ ਤੇ ਬੋਤਾ ਸਿੰਘ ਹੋਣੀਂ ਸਾਡੇ ਦੋ ਹੀ ਨਿੱਤਰ ਕੇ ਆ ਗਏ ਸੀ, ਜਿਨ੍ਹਾਂ ਨੇ ਸੁਨੇਹਾ ਘੱਲਤਾ ਸੀ ਕਿ 5 ਲੱਖ ਫੌਜ ਖੜ੍ਹੀ, ਆ ਕੇ ਸਾਡਾ ਮੁਕਾਬਲਾ ਕਰ ਲਓ। ਜੀ। ਇਹ ਦੱਸਤਾ ਸੀ ਸੂਬੇ ਨੂੰ, ਹਾਕਮ ਨੂੰ ਉਸ ਵੇਲੇ ਦੇ ਨੂੰ। ਤੇ ਦੂਜੇ ਨੰਬਰ ਤੇ ਜਿਹੜੇ ਅੱਜ ਦੇ ਹਾਕਮ ਜਾਂ ਅੱਜ ਦੇ ਸ਼ਰਾਰਤੀ ਲੋਕ ਇਹੋ ਜਿਹੀਆਂ ਗੱਲਾਂ ਦੀ ਇਹੋ ਜਿਹੀ ਭਾਵਨਾ ਰੱਖਦੇ ਆ, ਸੰਧੂ ਸਾਹਿਬ, ਉਹਨਾਂ ਨੂੰ ਸੋਚ ਲੈਣਾ ਚਾਹੀਦਾ ਕਿ ਇਸ ਹਿੰਦੁਸਤਾਨ ਦੀ ਹੋਂਦ ਜਿਹੜੀ ਹੈ ਉਹ ਪੰਜਾਬ ਦੇ ਸਿਰ ਤੇ ਬਚੀ ਹੈ। ਬਿਲਕੁਲ। ਜੇ ਅੱਜ ਤੁਸੀਂ ਕੁਰਸੀਆਂ ਲੈ ਕੇ ਬੈਠੇ ਹੋ, ਆਜ਼ਾਦੀ ਦਾ ਨਿੱਘ ਮਾਣ ਰਹੇ ਹੋ, ਤੇ ਇਹਦੇ 'ਚ ਸਭ ਤੋਂ ਵੱਧ ਕੁਰਬਾਨੀਆਂ ਜੇ ਕੀਤੀਆਂ ਤਾਂ ਪੰਜਾਬੀਆਂ ਨੇ ਕੀਤੀਆਂ। ਤੇ ਸਭ ਤੋਂ ਵੱਧ ਸਿਰ ਦਿੱਤੇ ਤੇ ਇਹਨਾਂ ਸਿੱਖਾਂ ਨੇ ਦਿੱਤੇ ਆ। ਤੇ ਅੱਜ ਵੀ ਜਿੱਥੇ ਮੁਸ਼ਕਲ ਪੈਂਦੀ ਹੈ, ਸਿੱਖ ਪੰਥ ਜਿਹੜਾ ਹਿੱਕ ਡਾਹ ਕੇ ਲੜਦਾ, ਪੰਜਾਬੀ ਹਿੱਕ ਡਾਹ ਕੇ ਲੜਦੇ ਆ। ਜੇ ਇਹਨਾਂ ਬਾਰਡਰਾਂ ਦੇ ਉੱਤੇ ਅੱਜ ਪੰਜਾਬ ਨਾ ਹੁੰਦਾ ਤੇ ਇਹ ਗੱਲ ਯਾਦ ਰੱਖ ਲਿਓ, ਜਿੰਨੀ ਵਾਰ ਦੁਸ਼ਮਣਾਂ ਨੇ ਚਾਰ ਚੁਫੇਰੇ ਹਮਲਾ ਕੀਤਾ, ਤੁਸੀਂ ਅੱਜ ਦਿੱਲੀ ਵੱਲ ਦੇ ਨਾ ਝਾਕਦੇ, ਤੁਸੀਂ ਹੋਰ ਕਿਸੇ ਅੱਜ ਵੱਲ ਝਾਕਦੇ ਹੁੰਦੇ। ਸੋ ਇਸ ਕਰਕੇ ਜਿਹੜੀ ਇਹ ਨਫ਼ਰਤ ਭਰੀ ਭਾਵਨਾ, ਇਹਦੇ ਤੋਂ ਸ਼ਰਮ ਆਉਣੀ ਚਾਹੀਦੀ ਜਿਹੜਾ ਵੀ ਬੰਦਾ ਇਸ ਬਾਰੇ ਸੋਚਦਾ। ਇਹ ਪੰਜਾਬ ਹੈ, ਇਹ ਕਿਤੇ ਡਰਨ ਵਾਲਾ ਜਾਂ ਮੁੱਕਣ ਵਾਲਾ ਜਾਂ ਖਤਮ ਹੋਣ ਵਾਲਾ ਨਹੀਂ। ਇੱਥੇ ਸਿਕੰਦਰ ਵਰਗਿਆਂ ਨੇ ਵੀ ਬੜਾ ਜ਼ੋਰ ਲਾ ਕੇ ਵੇਖ ਲਿਆ, ਪਰ ਇਹ ਗੱਲ ਯਾਦ ਜ਼ਰੂਰ ਰੱਖਿਓ, ਜਿਨ੍ਹਾਂ ਦੀ ਵੀ ਇਹੋ ਜਿਹੀ ਮਾਨਸਿਕਤਾ ਹੈ, ਉਹਨਾਂ ਨੂੰ ਜਵਾਬ ਦੇਣਾ ਪਏਗਾ। ਜੀ। ਸਮਾਂ ਜਵਾਬ ਜ਼ਰੂਰ ਮੰਗਦਾ ਹੈ, ਪੰਜਾਬ ਦੀ ਧਰਤੀ ਜਵਾਬ ਜ਼ਰੂਰ ਮੰਗਦੀ ਹੈ। ਤੇ ਜਿਨ੍ਹਾਂ ਜਿਨ੍ਹਾਂ ਨੇ ਇਹੋ ਜਿਹੀ ਨੀਤ ਅਪਣਾ ਕੇ ਪੰਜਾਬ ਨੂੰ ਮਾਰਨ ਦੀ ਕੋਸ਼ਿਸ਼ ਕੀਤੀ, ਉਹਨਾਂ ਦਾ ਫਿਰ ਹਸ਼ਰ ਕੀ ਹੋਇਆ, ਇਹ ਵੀ ਕਿਤੇ ਪੰਜਾਬ ਦਾ ਲਿਖਿਆ ਇਤਿਹਾਸ ਪੜ੍ਹ ਲਿਓ। ਬਿਲਕੁਲ। ਚਾਹੇ ਉਹ ਸ਼ਹੀਦ ਆਜ਼ਮ ਸਰਦਾਰ ਊਧਮ ਸਿੰਘ ਦਾ ਇਤਿਹਾਸ ਹੈ, ਜਿਹਨੇ ਜਾ ਕੇ 20-22 ਸਾਲਾਂ ਬਾਅਦ ਬਦਲਾ ਲੈ ਲਿਆ ਸੀ ਜਨਰਲ ਡਾਇਰ ਤੋਂ, ਚਾਹੇ ਉਹ ਪੰਜਾਬ ਦੀ ਧਰਤੀ ਦੇ ਉੱਤੇ ਹੋਰ ਇਤਿਹਾਸ ਰਚਿਆ ਗਿਆ ਸੀ। ਬਹੁਤ ਸਾਰੇ ਇਤਿਹਾਸ ਨੇ ਇਹੋ ਜਿਹੇ, ਜਿਨ੍ਹਾਂ ਨੇ ਫਿਰ ਜਦੋਂ ਜਦੋਂ ਅਣਖ ਜਾਗਦੀ ਹੈ ਨਾ ਪੰਜਾਬ ਦੀ, ਤਾਂ ਫਿਰ ਕੁਝ ਕਰਕੇ ਵਿਖਾ ਦਿੰਦੇ ਵੀ ਪੰਜਾਬ ਕੀ ਹੁੰਦਾ। ਇਸ ਕਰਕੇ ਜਿਨ੍ਹਾਂ ਨੇ ਵੀ ਇਸ ਤਰ੍ਹਾਂ ਦੀ, ਇਹ ਮੈਨੂੰ ਲੱਗਦਾ ਵੀ ਸ਼ਾਇਦ ਰਾਜਸਥਾਨ ਵਾਲੇ ਪਾਸੇ ਦੀ ਕੋਈ ਵੀਡੀਓ ਹੈ ਸ਼ਾਇਦ।
ਉਹਨਾਂ ਦੀਆਂ ਪੱਗਾਂ ਤੋਂ ਲੱਗ ਰਿਹਾ।
ਪੱਗਾਂ ਤੋਂ ਲੱਗ ਰਿਹਾ ਹੈ। ਜੀ। ਪਰ ਇਹ ਗੱਲ ਰਾਜਸਥਾਨੀ ਵੀ ਸਮਝ ਲੈਣ ਜਿਹੜੇ ਕਿ ਇਸ ਤਰ੍ਹਾਂ ਦੀ ਮਾਨਸਿਕਤਾ ਰੱਖਦੇ ਆ ਕਿ ਜਿਹੜਾ ਸਿੱਖ ਕੌਮ ਤੇ ਪੰਜਾਬ ਉਹ ਜਵਾਬ ਦੇਣਾ ਜਾਣਦਾ ਹੈ। ਤੇ ਫਿਰ ਜਵਾਬ ਵੀ ਕਈ ਵਾਰ ਇਹੋ ਜਿਹਾ ਮਿਲਦਾ ਹੁੰਦਾ ਤੇ ਫਿਰ ਕਈ ਵਾਰ ਪੁਸ਼ਤਾਂ ਹੀ ਯਾਦ ਕਰਦੀਆਂ ਨੇ ਕਿ ਸਾਡੇ ਵਡੇਰਿਆਂ ਨੇ ਕਿਤੇ ਟਿੱਚਰ ਮਖੌਲ ਕੀਤਾ ਸੀ ਪੰਜਾਬ ਨੂੰ ਜਾਂ ਸਿੱਖਾਂ ਨੂੰ, ਉਹ ਟਿੱਚਰ ਮਖੌਲ ਦਾ ਉਹਨਾਂ ਨੂੰ।